ਕਰਾਈ ਹੈ।
ਦੇਖੋ ਜੀ, ਕੱਲ੍ਹ ਮਿਤੀ ਵੀਹ ਚਾਰ ਦੋ ਹਜ਼ਾਰ ਪੱਚੀ ਨੂੰ ਸ਼ਾਮ ਸਾਢੇ ਚਾਰ ਵਜੇ ਦੇ ਕਰੀਬ ਸਾਡੇ ਐਸਆਈ ਕੇਸ਼ਵ ਨੇ ਸਮੇਤ ਪੁਲਿਸ ਪਾਰਟੀ ਐਨਐਫਐਲ ਚੌਂਕ ਤੇ ਨਾਕਾ ਲਾਇਆ ਹੋਇਆ ਸੀ, ਜਿੱਥੇ ਉਹਨੂੰ ਮੁਖਬਰ ਨੇ ਆ ਕੇ ਇਤਲਾਹ ਦਿੱਤੀ ਕਿ ਕੋਈ ਸ਼ੱਕੀ ਵਿਅਕਤੀ ਜਿਹੜਾ ਹੈਗਾ ਨਸ਼ੀਲੀ ਚੀਜ਼ ਲੈ ਕੇ ਆ ਰਿਹਾ ਹੈ। ਸੋ ਤੁਰੰਤ ਕੇਸ਼ਵ ਨੇ ਐਫ I R lodge ਕਰਵਾਈ ਤੇ ਜਦੋਂ ਨੀਅਰ ਪੀਐਨਐਫਸੀ ਫੈਕਟਰੀ ਜਾ ਕੇ ਅ, ਨਾਕਾ ਲਾਇਆ ਤਾਂ ਉੱਧਰੋਂ ਇੱਕ ਜਿਹੜਾ ਸ਼ੱਕੀ ਵਿਅਕਤੀ ਸੀ ਉਹ ਆਉਂਦਾ ਦਿਖਾਈ ਦਿੱਤਾ, ਜਿਹਨੂੰ ਚੈੱਕ ਕੀਤਾ, ਜਿਹਨੇ ਆਪਣਾ ਨਾਮ ਸੁਰਿੰਦਰ ਕੁਮਾਰ ਦੱਸਿਆ, ਸੁਰਿੰਦਰ ਕੁਮਾਰ ਏਲੀਅਸ ਪੇਂਡੂ ਸਨ of Ram ਆਸਰਾ, ਤੇ ਜਿਹਦੇ ਕੋਲ ਤੋਂ ਅ, ਨਸ਼ੀਲਾ ਜਿਹੜਾ ਪਾਊਡਰ ਹੈ ਉਹ ਬਰਾਮਦ ਹੋਇਆ।
ਕਿੰਨਾ ਪਾਊਡਰ ਹੈ ਸਰ?
ਇਹਦੀ ਕੁਆਂਟੀਟੀ ਜੀ ਬਾਰਾਂ ਗ੍ਰਾਮ ਸੀਗੀ।
ਤੇ ਸਰ, ਇਹ ਪੈਦਲ ਸੀ ਜਾਂ ਕਿਸੇ ਚੀਜ਼ ਦੇ?
ਹਾਂਜੀ, ਇਹ ਪੈਦਲ ਹੀ ਆ ਰਿਹਾ ਸੀਗਾ ਉੱਧਰੋਂ।
ਇਸ ਤੋਂ ਪਹਿਲਾਂ ਵੀ ਸਾਡੇ ਕੋਈ ਮੁਕੱਦਮੇ ਤੇ ਦਰਜ ਹੈ?
ਇਸ ਤੇ ਆਲਰੇਡੀ ਜਿਹੜੇ ਤਿੰਨ ਮੁਕੱਦਮੇ ਦਰਜ ਨੇ ਜੀ, ਦੋ ਚੋਰੀ ਦੇ ਤੇ ਇੱਕ ਐਨਡੀਪੀਐਸ ਦਾ।
ਤੇ ਸਰ, ਰਿਮਾਂਡ ਲਿੱਤਾ ਜਾ ਰਿਹਾ ਜਾਂ ਪੇਸ਼?
ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਜੀ ਮਾਨਯੋਗ ਜੱਜ ਸਾਹਿਬ ਦੇ, ਤੇ ਰਿਮਾਂਡ ਦੀ ਜਿਹੜੀ ਹੈਗੀ ਹੈ ਆਪਾਂ ਐਪਲੀਕੇਸ਼ਨ ਮੂਵ ਕਰਾਂਗੇ।
ਹੂੰ ਹੂੰ ਤੇ ਸਰ, ਸ਼ੁਰੂਆਤੀ ਪੁੱਛਤਾਛ ਦੱਸਿਆ ਕੁਛ ਨਹੀਂ?
ਪੁੱਛ ਗਿੱਛ ਹਾਲੇ ਇਹਦੀ ਜਾਰੀ ਹੈ ਜੀ, ਉਹ ਤੁਹਾਨੂੰ ਆਪਾਂ ਨਹੀਂ ਡਿਟੇਲ ਦੱਸ ਸਕਦੇ।
ਹੂੰ
ਇਹ ਖੁਦ ਵੀ ਆਦੀ ਹੈ ਸਰ ਨਸ਼ੇ?
ਜੀ, ਇਹ ਵੀ ਐਡਿਕਟਡ ਹੈ ਜੀ, ਬਿਲਕੁਲ।
ਤੇ ਸਰ, ਇਸ ਤੋਂ ਪਹਿਲਾਂ ਦੋ ਤਿੰਨ ਦਿਨ ਪਹਿਲਾਂ ਰੇਡਾਂ ਕੀਤੀਆਂ ਗਈਆਂ ਪੁਲਿਸ ਨੇ, ਕੁਛ ਬਰਾਮਦਗੀ ਹੋਈ?
ਜੀ, ਉਸ ਵੀ ਜਿਹੜਾ ਆਪਾਂ ਤੁਹਾਨੂੰ ਪਤਾ ਹੀ ਹੈ, ਲਾਸਟ ਇਕਸਠ ਨੰਬਰ ਮੁਕੱਦਮਾ ਐਨਡੀਪੀਐਸ ਦਾ ਦਰਜ ਹੋਇਆ ਸੀ, ਜਿਹੜਾ ਤਰਨ ਤਾਰਨ ਦਾ ਦੋਸ਼ੀ ਸੀ ਲਾਰੈਂਸ ਮਸੀਹ, ਉਹਦੀ ਪੁੱਛਗਿੱਛ ਤੋਂ ਹੀ ਜਿਹੜਾ ਇੱਕ ਦੋਸ਼ੀ ਨੋਮੀਨੇਟ ਕੀਤਾ ਸੀਗਾ ਰਜੇਸ਼ ਕੁਮਾਰ ਏਲੀਅਸ ਬੰਟੀ, ਜਿਹੜੇ ਦੋਨੇ ਇਕੱਠੇ ਸਾਜ਼ਬਾਜ਼ ਹੋ ਕੇ ਆਪਣੇ ਏਰੀਆ 'ਚ ਸਪਲਾਈ ਕਰਦੇ ਸੀਗੇ, ਤੇ ਉਸ ਦਿਨ ਕਾਸ ਆਪਰੇਸ਼ਨ ਦੌਰਾਨ ਆਪਾਂ ਉਹਨੂੰ ਵੀ ਕਾਬੂ ਕੀਤਾ ਸੀਗਾ।
ਹੂੰ ਹੂੰ ਉਹ ਸਰ ਕਿੱਥੇ ਦਾ ਰਹਿਣ ਵਾਲਾ?
ਉਹ ਤੁਹਾਡੇ ਅ, ਜੀ ਬਲੋਕ ਦਾ ਰਹਿਣ ਵਾਲਾ ਜੀ।
ਜੀ ਬਲੋਕ।
ਜੀ।
ਉਹਦਾ ਨਾਮ ਕੀ ਸੀ ਸਰ?
ਰਜੇਸ਼ ਕੁਮਾਰ ਏਲੀਅਸ ਬੰਟੀ।